ਸ਼ੁਰੂ ਕਰ ਲਾ ਚੱਲ ਆ ਜਾਓ ਜੇ ਉਰੇ ਸ਼ੇਰੋਂ ਆਹ ਭਾਈ ਅਸੀਂ ਖੜੇ ਆਂ ਸਤ ਲਓ ਜਾਂ ਆ ਲੁਧਿਆਣੇ ਵਾਲਾ ਇਹਨੂੰ ਸਸਰੋਲੀ ਬੰਨ ਕਹਿੰਦੇ ਸੀਗੇ ਆ ਤੂੰ ਸਿਬਾਂ ਨਹੀਂ ਸੀਗਾ ਉਹ ਤਾਂ ਪਹਿਲਾਂ ਹੀ ਖਤਮ ਹੋ ਗਿਆ ਸੀਗਾ ਤੇ ਆ ਹੁਣ ਵੇਖ ਲਓ ਜੇ ਇਧਰੋਂ ਵੜਨ ਲੱਗ ਗਿਆ ਅੰਦਰ ਆ ਵਡਾ ਅੰਦਰੋਂ ਛਾਟ ਪੈ ਗਈ ਔਰ ਡਿੱਗੀ ਜਾ ਰਹੇ ਨੇ ਉਧਰੋਂ ਅਸੀਂ ਬੜਾ ਰੌਲਾ ਪਾ ਰਹੇ ਆ 4 ਹਫ਼ਤਿਆਂ ਦੇ ਉਦੋਂ ਪਹਿਲਾਂ 23 24 ਪਾਇਆ ਸੀ ਕਿ ਬੀਬੀ ਐਮ ਵੀ ਗਲਤ ਕਰ ਰਿਹਾ ਹੈ BBMP ਕਰਕੇ ਹੋ ਰਿਹਾ ਹੈ ਉੱਤੇ ਡਿੱਗ ਡੇ ਆ ਵੇਖੋ ਇੱਧਰ ਡਿੱਗ ਰਿਹਾ ਧਿਆਨ ਰੱਖੋ ਬਰੇ ਆਪਣਾ ਇਹ ਕੋਈ ਕੋਈ ਤਿੰਨ ਇਹ ਦੱਸਿਓ ਜਲੇ ਤਿੰਨ ਦਿਨਾਂ ਤੋਂ ਆ ਉੱਥੇ ਵਖਾਈ ਨੀਲਾ ਅਸਮਾਨ ਹੈ ਤਿੰਨ ਦਿਨਾਂ ਤੋਂ ਮੀਂਹ ਨਹੀਂ ਪੈ ਰਿਹਾ ਅਸੀਂ ਉਹ ਝੋਨੇ ਵਾਲੀ ਜ਼ਮੀਨਾਂ ਵਿੱਚ ਖੜਦੇ ਆਏ ਕਰਕੇ ਤਾਂ ਫੇਰੇ ਬਲੱਟ ਕਿਉਂ ਆ ਰਿਹਾ ਹੈ ਪਾਣੀ ਵਧ ਕਿਉਂ ਰਿਹਾ ਹੈ ਇਹ ਪਾਣੀ ਵਧ ਰਿਹਾ ਹੈ BBMP ਕਰਕੇ ਜਿਹੜੀ ਇਹ ਸਤਲੋ ਜਾਏ ਇਹ 60000 ਕਿਊਸਿਕ ਤੋਂ ਉੱਤੇ ਚਲਦੀ ਨਹੀਂ ਪਾਣੀ ਉੱਤੋਂ ਬਾਣੀ ਕਿੰਨਾ ਛੱਡਿਆ ਜਾ ਰਿਹਾ ਔਰ ਮੀਂਹ ਦਾ ਕਿੰਨਾ ਪੈ ਰਿਹਾ ਇਹ ਫਲੱਡ ਉਹਦੇ ਕਰਕੇ ਆ ਬੀਬੀ ਐਮਬੀ ਕਰਕੇ ਆ ਨੇਚਰ ਮੇਡ ਨਹੀਂਗਾ ਇਹ ਮੈਨ ਮੇਡ ਫਲੱਡ ਆ ਔਰ ਇਹ 23 ਚ ਵੀ ਆਇਆ ਸੀ ਫਿਰੋਜ਼ਪੁਰ ਵੱਲ ਬੁਰਾ ਹਾਲ ਹਰੀਕੇ ਵੱਲ ਬੁਰਾ ਹਾਲ ਉਧਰ ਰਮਦਾਸ ਰਾਵੀ ਨੇ ਕੀਤਾ ਬੁਰਾ ਹਾਲ ਇਹ ਇੰਨਾ ਲੈਵਲ ਹਾਈ ਕਿਉਂ ਹੋ ਗਿਆ ਵੀ ਉਹ ਮੌਨਸੂਨ ਤਾਂ ਸਪਟੰਬਰ ਤੱਕ ਸੀ ਤੁਸੀਂ ਅਗਸਤ ਦੇ ਵਿੱਚ ਹੀ ਲੈਵਲ ਹਾਈ ਕਰਤਾ ਕਿਉਂ ਇਹ ਥੋੜੀ ਬਦਮਾਸ਼ੀ ਹੈ ਇਹਦੇ ਵਿੱਚ ਜਾਂਚ ਹੋਊਗੀ ਕਿ ਸਟਰੈਟਜੀ ਹੈ ਇਹ ਨਲਕੀ ਹੈ ਜਾਂ ਇਹਦੇ ਵਿੱਚ ਕੋਈ ਸਾਜ਼ਿਸ਼ ਹੈ ਇਹ ਜੁਡੀਸ਼ੀਅਲ ਕਮਿਸ਼ਨ ਬਣਾਓ ਵਰਨਾ ਦੱਸੋ ਅੱਜ ਸਤਮੂਜੇ ਇੰਨਾ ਪਾਣੀ ਕਿਉਂ ਵਧ ਰਿਹਾ ਔਰ ਇੱਕ ਹੋਰ ਗੱਲ ਦੱਸ ਦਿਆਂ ਮੈਂ ਇਹ ਤਿੰਨ ਚਾਰ ਤਰ੍ਹਾਂ ਦੀਆਂ ਗਲਤੀਆਂ ਹਨ ਪਰਲੇ ਪਾਸੇ ਇਹ ਸਤਲੋ ਉੱਚਾ ਹੈ ਪਰਲੇ ਪਾਸੇ ਇੱਧਰ ਨਿਉ ਹੈ ਪਤਾ ਕਿਉਂ ਹੈ ਕਿਉਂਕਿ ਇੱਥੋਂ ਰੇਤ ਮਾਫੀਆ ਰੇਤ ਕੱਢਦਾ ਦਾ ਪਾਣੀ ਨਿਆਉਂ ਲਾਉਂਦਾ ਹੁਣੇ ਵਿਚਾਰੇ ਇਹਨਾਂ ਦੇ ਖੇਤਾਂ ਚ ਵੜੂਗਾ ਇਹਦਾ ਦੋਸ਼ੀ ਕੌਣ ਹੈ ਕੀ ਕੋਈ ਦੱਸੂਗਾ ਇਹਦਾ ਦੋਸ਼ੀ ਕੌਣ ਹੈ ਬੀਬੀਐਮਬੀ ਔਰ ਸਾਡੀਆਂ ਪਾਰਟੀਆਂ ਕੀ ਕਰ ਰਹੀਆਂ ਨੇ ਆ ਕੇਜਰੀਵਾਲਾਂ ਦਾ 20000 ਕਰੋੜ ਰੇਤ ਦਾ ਆ ਮਾਫੀਏ ਨੇ ਕੱਢ ਕੱਢ ਕੇ ਦਰਿਆ ਦਾ ਸੱਤਿਆਨਾਸ਼ ਕਰਤਾ ਔਰ ਦਰਿਆ ਦੇ ਵਿੱਚ ਵੜੂਗਾ ਕਿਵੇਂ ਹੋ ਰਿਹਾ ਹੈ ਆ ਤੂੰ ਸੀਬਨ ਬਣਾ ਕੇ ਪਸਾਤਾ ਕੈਰੋਂ ਆਂਦਾ ਮੈਂ ਬੰਨ ਲਾ ਲੂਗਾ ਹੁਣ ਦੱਸ ਕੀ ਕਰੀਏ ਇੱਥੇ ਜਦੋਂ ਪਾਣੀ ਲਾਉਣਾ ਉਦੋਂ ਤਾਂ ਇਹ ਬੋਰ ਕਰਨ ਜਦੋਂ ਇਹਨਾਂ ਨੇ ਡੁੱਬਣਾ ਉਦੋਂ ਦਰਿਆ ਇਹਨਾਂ ਨੂੰ ਡਬੋਵੇ ਇਹ ਕੀ ਗੱਲ ਹੋਈ ਵੀ ਆ ਦਰਿਆ ਤੁਸੀਂ 25% ਬੇਸ਼ਾ ਪਾਣੀ ਕਿਉਂ ਨਹੀਂ ਰੱਖਦੇ ਦੁਨੀਆਂ ਦਾ ਕਾਨੂੰਨ ਹੈ ਦੁਨੀਆਂ ਦਾ ਕਾਨੂੰਨ ਹੈ ਕਿਉਂ ਨਹੀਂ ਕਰਦੇ ਇਹ ਇਸ ਲਈ ਕਿ ਪਹਿਲਾਂ ਸੁੱਕਾ ਰੱਖੋ ਇਹਨਾਂ ਨੂੰ ਸੁੱਕੇ ਨਾਲ ਮਾਰੋ ਫਿਰ ਪਾਣੀ ਵਧਾ ਕੇ ਮਾਰੋ ਬੇਸ਼ੱਕ ਮਾਰਨਾ ਇਹਨਾਂ ਨੂੰ ਹੀ ਹੈ ਸਹੀ ਗੱਲ ਹੈ ਤੇ ਅਸੀਂ ਮਰਦੇ ਹਾਂ ਸ਼ਰੋ ਅਸੀਂ ਮਰਦੇ ਤਾਂ ਹੈ ਕਿ ਜਦੋਂ ਅਸੀਂ ਆਪ ਦੀਆਂ ਸਰਕਾਰਾਂ ਚ ਹੁੰਦੇ ਅਸੀਂ ਮੁੱਦਿਆਂ ਤੇ ਨਹੀਂ ਚੁੰਦੇ ਕਿਤੇ ਨਿਕਲਾਬ ਆ ਜਾਊਗਾ ਕਿਤੇ ਕੈਲੀਫੋਰਨੀਆ ਬਣ ਜੂ ਕਿਤੇ ਗੁਟਕਾ ਸਾਫ ਚੱਕ ਕੇ ਨਸ਼ੇ हट ਜਾਣਗੇ ਤੇ ਕਿਤੇ ਬੀਬੀ ਇੰਦਰਾ ਨੂੰ ਗਰੀਪੀ ਜਾਊਗੀ ਤੇ ਗਏ ਫਾਈਨਲੀ ਆਪਾਂ ਇਹ ਮੁੱਦਿਆਂ ਤੇ ਆਜੋ ਜਦੋਂ ਕੋਈ ਆਵੇ ਉਹਨੂੰ ਪੁੱਛੋ ਜੇ ਰੇਤ ਦੀ ਪਾਲਿਸੀ ਕੀ ਹੈ 20000 ਕਰੋੜ ਕਿੱਧਰ ਗਿਆ ਜਿਹੜਾ ਤੁਹਾਡਾ ਕੇਜਰੀਵਾਲ ਕਹਿੰਦਾ ਸੀ ਇਹ ਪਤਾ ਕਿੱਧਰ ਗਿਆ 20000 ਕਰੋੜ ਇਨ੍ਹਾਂ ਦੀ ਜੇਬ ਚ ਔਰ ਪਹਿਲਾਂ ਗਿਆ ਕਾਂਗਰਸੀਆਂ ਦੀ ਚ ਉਦੋਂ ਪਹਿਲਾਂ ਗਿਆ ਜੀਜੇਪੀ ਤੇ ਖਾਲੀ ਗਿਆ ਦੀ ਆ ਤੋੜ ਕੇ ਰੱਖਤਾ ਔਰ ਇੱਕ ਮੈਂ ਲਾਸਟ ਗੱਲ ਕਹਿ ਦਿਆਂ ਕਿਉਂਕਿ ਗੱਲਾਂ ਬਹੁਤ ਹੋ ਗਈਆਂ ਨੇ ਮੈਂ ਸਾਰੇ ਪੰਜਾਬ ਵਾਲਿਆਂ ਨੂੰ ਤੇ ਬਾਹਰ ਵਾਲਿਆਂ ਨੂੰ ਕਹਿੰਨਾ ਇਨ੍ਹਾਂ ਨੂੰ ਮਦਦ ਜਿਹੜੀ ਵੀ ਤੁਸੀਂ ਪਚਾ ਰਹੇ ਹੋ ਮੜਾ ਜਾਂ ਪੈਸਾ ਰੋਖ ਲੋ ਉਹ ਦਾ ਕਾਰਨ ਹੈ ਪਾਣੀ ਹੈਗਾ ਇੰਨਾ ਕੋਲੇ ਇੰਨਾ ਕੋਲੇ ਆਟਾ ਵੀ ਹੈਗਾ ਇਹਨਾਂ ਨੂੰ ਲੋਡ ਪੈਣੀ ਹੈ ਡੀਜ਼ਲ ਦੀ ਜਿਹੜਾ ਗਾਰ ਲਿਉਂਦਾ ਨਾ ਇਹ ਐਡੀ ਐਡੀ ਗਾਰ ਚੜਾ ਦਿੰਦਾ ਖੇਤਾਂ 'ਚ ਇਹਨਾਂ ਤੋਂ ਕਣਕ ਨਹੀਂ ਵੀ ਜੀ ਜਾਣੀ ਵਿਚਾਰਿਆਂ ਤੋਂ ਇਹ ਕਦੋਂ ਵੀ ਜਣਗੇ ਜੇ ਉਹ ਕਿਰਾਏ ਲਾ ਕੇ ਗਾਰ ਕੱਢਣਗੇ ਤਾਂ ਡੀਜ਼ਲ ਲਈ ਪੈਸੇ ਦਿਓ ਜੇ ਇਹਨਾਂ ਨੂੰ ਰੇ ਲਈ ਦਿਓ ਜੇ ਬੀ ਲਈ ਦਿਓ ਜੇ ਇਹ ਕਿਸੇ ਵਿਚੋਲੇ ਦੀ ਰੋਡ ਨਹੀਂ ਪਿੰਡ ਨੂੰ ਸਿੱਧੇ ਦਿਓ ਜੇ ਤੇ ਜੇ ਬਾਲੀ ਕਰ ਲਈ ਪਿੰਡ ਤੁਹਾਨੂੰ ਅਸੀਂ ਦੱਸ ਦਿਆਂਗੇ ਕਿ ਆ ਫਲਾਨਾ ਪਿੰਡ ਹੈ ਇੰਨੀ ਜ਼ਮੀਨ ਹੈ ਟਰੈਕਟਰ ਇਹਨਾਂ ਦੇ ਕੋਲੇ ਹੈ ਗਾਰ ਕੱਢਣ ਨੂੰ ਕੈਸੇ ਦੇਈ ਦਿਓ ਔਰ ਸਿੱਧੇ ਦਿਓ ਜੇ ਉਹਨਾਂ ਨੂੰ ਵੇਖ ਕੇ ਕਿਸੇ ਵਿਚੋਲੇ ਨੂੰ ਨਾ ਦਿਓ ਜੇ ਵਿੱਚ ਔਰ ਮੇਰੀ ਤੁਹਾਨੂੰ ਬੇਨਤੀ ਹੈ ਯਾਰ ਜਿਹੜਾ ਵੀ ਲੀਡਰ ਆਵੇ ਉਹਨੂੰ ਕਹ ਰੇਤ ਵਾਲੇ ਆ ਬੀਬੀਐਮਬੀ ਬਾਰੇ ਪਾਣੀ ਬਾਰੇ ਤੇਰੀ ਪੌਲਸੀ ਲਿਖ ਕੇ ਦੇ ਕਹੋਂਗੇ ਵਰਨਾ ਤੁਹਾਨੂੰ ਕੈਨੇਡਾ ਜਾਣ ਦੀ ਲੋੜ ਨਹੀਂ ਪੈਣੀ ਮੈਂ ਦੁਨੀਆ ਦੇ ਹਰ ਹਿੱਸੇ ਚ ਗਿਆ ਜੀ ਗਿਆ ਕਿਤੇ ਐਵੇਂ ਜੀ ਧਰਤੀ ਨਹੀਂ ਆਸਟ੍ਰੇਲੀਆ ਥੱਲੇ ਪਾਣੀ ਹੈ ਨਹੀਂ ਗੱਡੀ ਧੋ ਲੋ ਜੁਰਮਾਨਾ ਹੋ ਜਾਂਦਾ ਜੀ ਆ ਕੈਨੇਡਾ ਚ ਐਡੇ ਡੱਕਿਆਰੇ ਖੇਤ ਹੈ ਤੇ ਸਾਡੀ ਸੋਨੇ ਵਰਗੀ ਧਰਤੀ ਤੇ ਆ ਵੇ ਕੀ ਹੋ ਰਿਆ ਡਿਗਰੀਆਂ ਡਿੱਗਾ ਆ ਡਿੱਗੀ ਜਾਂਦੀਆਂ ਹੌਲੀ ਹੌਲੀਆਂ ਦੇ ਵਿੱਚ ਵੜ ਜਾਂਦੀਆਂ ਆ ਵੇਖੋ ਇਧਰ ਵਿਚਾਰਿਆਂ ਦੇ ਘਰ ਕਿੱਧਰ ਜਾਣਗੇ ਔਰ ਸਰਕਾਰ ਵਾਲੇ ਸਾਨੂੰ ਰੋਕੀ ਜਾਂਦੇ ਮੈਂ ਕਿਹਾ ਕਿਤੇ ਟਿਪਰ ਇਹਨਾਂ ਦੇ ਆ ਸਰਕਾਰੀ ਪਤਾ ਕੀਦੇ ਸੀ ਉਹ ਮੁੰਡਾ ਸੀ ਤਰਸੀਮ ਸਿੰਘ ਕੋ ਟਿਪਰ ਲੈ ਕੇ ਆਇਆ ਇਹ ਟਰਾਲੀਆਂ ਲੈ ਕੇ ਆਏ ਤੇ ਜਦੋਂ ਟਿਪਰ ਰੇਤ ਲਈ ਚਾਹੀਦੇ ਨਜਾਇਜ਼ ਲਈ ਉਹਦੋਂ ਸਰਕਾਰੀ ਉਹ ਮਤਲਬ ਮਾਫੀਏ ਦੇ ਕਿ ਹੁਣ ਵਿਚਾਰੇ ਪੰਜਾਬ ਵਾਲਿਆਂ ਦੇ ਸਾਰੇ ਪਿੰਡਾਂ ਦੇ ਟਿਪਰ ਟੁਪਰ ਆ ਜੀ ਇਹ ਸਾਰੇ ਪਿੰਡਾਂ ਦੇ ਸੋ ਹੁਣ ਤੁਸੀਂ ਜਦੋਂ ਕੋਈ ਵੋਟ ਮੰਗਣ ਆਵੇ ਕਿਸੇ ਨੂੰ ਮਰਜ਼ੀ ਪਾਏ ਹੋ ਜੇ ਪਰ ਮੁੱਦਿਆਂ ਤੇ ਪਾਏ ਹੋ ਜਿਹੜਾ ਨੇ ਜਿਲ੍ਹੇ ਦਾ ਨਹੀਂ ਹੈਗਾ ਚੱਲ ਭਾਈ ਹੁਣ ਤਾਂ